ਸ਼ੇਰਾਂ ਦੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਕੀ ਜੈ।
आज बड़ा सौभाग्य का विषय है, दुर्गियाना कमेटी के अंडर में जो ये ब्रांच यहाँ पर बनी है, आज यहाँ दर्शन करने का मौका मिला, भगवान को मत्था टेके, उनका आशीर्वाद लिया और सारी संगत को बहुत बहुत बधाई देता हूँ और सभी को ये कहूँगा कि बढ़ चढ़ के यहाँ पर हिस्सा लें और सेवा करें। जय श्री राम।
ਪ੍ਰਭੂ ਦੀ ਅਪਾਰ ਕਿਰਪਾ ਨਾਲ ਔਰ ਪੂਜਯ ਸੰਤਾਂ ਦੇ ਆਸ਼ੀਰਵਾਦ ਨਾਲ ਦੁਰਗਿਆਣਾ ਕਮੇਟੀ ਨੇ ਜਿਹੜਾ ਇਹ ਉਪਰਾਲਾ ਹੱਥ 'ਚ ਲਿਆ ਸੀ, ਇਹ 100 ਸਾਲ ਦੇ ਵਿੱਚ ਇਹ ਪਹਿਲਾ ਮੰਦਿਰ ਹੈ ਜਿਹੜਾ ਦੁਰਗਿਆਣਾ ਕਮੇਟੀ ਬਣਾਉਣ ਜਾ ਰਹੀ ਹੈ। ਇਹ ਸਾਰਾ ਕਿਉਂਕਿ 10 ਸਾਲ ਤੋਂ ਇੱਥੋਂ ਦੀ ਸੰਗਤ ਬਹੁਤ ਹੀ ਪਰੇਸ਼ਾਨ ਸੀਗੀ ਕਿ ਇੱਥੇ ਮੰਦਿਰ ਇੱਕ ਵੀ ਨਹੀਂ ਸੀ ਔਰ 5 ਕਿਲੋਮੀਟਰ ਰੇਡੀਅਸ ਦੇ ਵਿੱਚ 51 ਜਿਹੜੀਆਂ ਨੇ ਉਹ ਕਲੋਨੀਆਂ ਨੇ, ਮੰਦਿਰ ਇੱਕ ਵੀ ਨਹੀਂ। ਤੇ ਉਹਨਾਂ ਦੀ ਸਾਰੀ, ਖਾਸ ਕਰਕੇ ਜਿਹੜੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਭੈਣਾਂ, ਬੇਟੀਆਂ ਜਿਹੜੀਆਂ ਨੇ, ਇਹਨਾਂ ਨੇ ਬਹੁਤ ਜਾਪ ਕੀਤੇ, ਬਹੁਤ ਨਾਮ ਸਿਮਰਨ ਕੀਤੇ ਕਿ ਕਿਸੇ ਤਰੀਕੇ ਮੰਦਿਰ ਬਣ ਜਾਏ। ਔਰ ਇਸ ਕਰਕੇ ਕਿਉਂਕਿ 6 ਮਹੀਨੇ ਬਾਅਦ ਫਿਰ ਮਹੂਰਤ ਸੀਗਾ, ਇਹ ਅਸੀਂ ਪੰਜ ਵਿਗ੍ਰਹਿ ਜਿਹੜੇ ਨੇ, ਗਣੇਸ਼ ਜੀ ਮਹਾਰਾਜ, ਸ਼ਿਵ ਪਰਿਵਾਰ, ਹਨੂਮਾਨ ਜੀ, ਦੁਰਗਾ ਮਾਤਾ ਜੀ ਔਰ ਸ਼ਨੀ ਦੇਵ, ਇਹਨਾਂ ਦੀ ਜਿਹੜੀ ਹੈ ਸਥਾਪਨਾ ਜਿਹੜੀ ਹੈ ਉਹ ਮਹੂਰਤ ਦੇ ਉੱਤੇ ਇਹਨਾਂ ਸਾਰੀ ਸੰਗਤ ਨੇ ਕਰਵਾਈ। ਔਰ ਇਹਦੇ ਕਾਰਨ ਜਿਹੜਾ ਹੈ ਇੱਥੇ ਬਹੁਤ ਹੀ ਲੋਕਾਂ ਨੂੰ ਉਤਸ਼ਾਹ ਹੈ। ਔਰ ਅੱਜ ਸਾਡਾ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਕਿ ਜਿਹੜੀ 600 ਸਾਲ ਪੁਰਾਣੀ ਗੱਦੀ ਦੇ ਗੱਦੀ ਨਸ਼ੀਨ ਮਹੰਤ ਜੀ ਸਾਡੇ, ਜਿਹੜੇ ਕਿ ਹਮੇਸ਼ਾ ਤੋਂ ਸਾਨੂੰ ਸਨਾਤਨ ਧਰਮ ਦੇ ਵਿੱਚ ਸਾਨੂੰ ਮਾਰਗਦਰਸ਼ਨ ਦਿੰਦੇ ਰਹਿੰਦੇ ਨੇ, ਪੂਜਯ ਮਹੰਤ ਅਨੰਤ ਦਾਸ ਜੀ ਮਹਾਰਾਜ ਅੱਜ ਸਵਯੰ ਪਧਾਰੇ ਨੇ। ਇਹਨਾਂ ਨਾਲ ਇਹਨਾਂ ਦੇ ਵੱਡੇ ਸ਼ਿਸ਼ਯ ਰਾਘਵ ਦਾਸ ਜੀ ਵੀ ਆਏ ਨੇ, ਕਿਉਂਕਿ ਆਮ ਜਨਤਾ ਜਿਹੜੀ ਹੈ ਉਹਨੂੰ ਸਨਾਤਨ ਦਾ ਨਹੀਂ ਇੰਨਾ ਗਿਆਨ ਹੁੰਦਾ ਔਰ ਮਹਾਂਪੁਰਸ਼ ਹੀ ਜਿਹੜੇ ਨੇ ਉਹ ਉਸ ਨੂੰ ਜਿਹੜੀ ਹੈ ਮਾਰਗਦਰਸ਼ਨ ਦਿੰਦੇ ਨੇ। ਇਹ ਸਾਰੇ ਪਧਾਰੇ।